ਭਾਈ ਮਨੀ ਸਿੰਘ ਜੀ ਅਤੇ ਜ਼ਕਰੀਆ ਖਾਨ ਦੀ ਕਚਹਿਰੀ। ਜ਼ਕਰੀਆ ਖਾਨ ਆਪਣੀ ਕਚਹਿਰੀ ਵਿੱਚ ਤਖਤ ਨੁਮਾ ਕੁਰਸੀ ਉੱਤੇ ਬੈਠਾ ਸੀ। ਉਸ ਦੇ ਇੱਕ ਪਾਸੇ ਦੀਵਾਨ ਲਖਪਤ ਰਾਏ, ਦੂਜੇ ਪਾਸੇ ਕਾਜੀ ਅਤੇ ਕੋਤਵਾਲ ਬੈਠੇ ਸਨ। ਭਾਈ ਮਨੀ ਸਿੰਘ ਜੀ ਨੂੰ ਜ਼ਾਲਮਾਂ ਨੇ ਕਟਹਿਰੇ ਵਿੱਚ ਖੜ੍ਹਾ ਕੀਤਾ ਹੋਇਆ ਸੀ। ਸਾਈਂ ਮੀਆਂ ਮੀਰ ਦੇ ਸ਼ਾਗਿਰਦਾਂ ਵਿੱਚੋਂ ਇੱਕ ਸੂਫੀ ਫਕੀਰ ਕਚਹਿਰੀ ਵਿੱਚ ਦਾਖਲ ਹੋਇਆ। ਜ਼ਕਰੀਆ ਖਾਂ ਫਕੀਰ ਦੇ ਆਦਰ ਲਈ ਉੱਠ ਕੇ ਖਲੋ ਗਿਆ। ਉਸ ਨੂੰ ਬੈਠਣ ਲਈ ਕਿਹਾ, ਪਰ ਫਕੀਰ ਨੇ ਬੈਠਣ ਤੋਂ ਨਾਂਹ ਕਰਦਿਆਂ ਕਿਹਾ, ਮੈਂ ਰੱਬੀ ਰੂਹ ਮਨੀ ਸਿੰਘ ਦੇ ਦਰਸ਼ਨਾਂ ਲਈ ਆਇਆ ਹਾਂ। ਉਹਨਾਂ ਦੇ ਖਲੋਤਿਆਂ ਮੈਂ ਕਿਵੇਂ ਬੈਠ ਸਕਦਾ ਹਾਂ? ਜ਼ਕਰੀਆ ਖਾਂ ਦੇ ਹੁਕਮ ਤੇ ਕਚਹਿਰੀ ਦੀ ਕਾਰਵਾਈ ਸ਼ੁਰੂ ਹੋਈ ਤਾਂ ਲਖਪਤ ਰਾਏ ਉੱਠ ਕੇ ਖਲੋ ਗਿਆ। ਭਾਈ ਮਨੀ ਸਿੰਘ ਨੂੰ ਸੰਬੋਧਿਤ ਹੁੰਦਾ ਹੋਇਆ ਲਖਪਤ ਰਾਏ ਬੋਲਿਆ, ਤੁਸੀਂ ਇਕੱਠ ਕਰਨ ਲਈ 5000 ਰੁਪਏ ਟੈਕਸ ਦੇਣਾ।